ਬਸ ਫਰਵਰੀ ਤੋਂ ਜੂੰ ਇਹਨੇ ਮੈਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ। ਮੈਨੂੰ ਆਪਣਾ ਇਹਨੇ ਇੰਨਾ ਟੌਰਚਰ ਕਰਨਾ, ਦਿਨ ਚੜ੍ਹਨਾ 4-5 ਵਜੇ ਮੈਨੂੰ ਉੱਠ ਉੱਠ, ਮੇਰੇ ਸਾਹਮਣੇ ਕੁਰਸੀ ਪਈ ਹੁੰਦੀ ਸੀ, ਉੱਥੇ ਬਹਿ ਜਾਂਦਾ ਸੀ ਅਤੇ ਆਪਣਾ ਟੌਰਚਰ, ਗਾਲਾਂ ਗੰਦੀਆਂ ਗੰਦੀਆਂ ਕੱਢਣੀਆਂ ਮੈਨੂੰ, ਇੰਨੀਆਂ ਕੁ ਗੰਦੀਆਂ ਕਿ ਮੈਂ ਬੋਲ ਵੀ ਨਹੀਂ ਸਕਦੀ। ਹਾਰ ਕੇ ਮੈਨੂੰ ਇਹਨੇ ਰੰਡੀ ਰੰਡੀ ਦੀ ਵੀ ਗਾਲ ਕੱਢੀ। ਅਤੇ ਫਿਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਮੈਂ ਉਹਦੇ ਕੋਲ ਇੰਨਾ ਕੁ ਡਰ ਗਈ ਸੀ, ਪਹਿਲੇ ਤਾਂ ਇਹਨੂੰ ਮੈਂ ਜਵਾਬ ਸਵਾਲ ਦੇ ਦਿੰਦੀ ਸੀ ਕਿਸੇ ਗੱਲ ਦਾ, ਕਿਸੇ ਦਾ। ਫਿਰ ਮੈਂ ਇਹਨੂੰ ਦੇਣਾ ਬੰਦ ਕਰ ਦਿੱਤਾ ਕਿਉਂਕਿ ਮੈਂ ਇੱਕ ਡਿਪਰੈਸ਼ਨ ਦੀ ਮੈਨੂੰ ਆਉਣ ਲੱਗਦਾ ਸੀ ਮੈਂ ਮਰ ਹੀ ਜਾਣਾ। ਮੈਂ ਜ਼ਿੰਦਗੀ 'ਚ ਕਦੀ ਇੱਕ ਦਵਾਈ ਨਹੀਂ ਸੀ ਖਾਧੀ। ਇੰਨੇ ਇੰਨੇ ਮੈਨੂੰ ਟੌਰਚਰ, ਇੰਨੀਆਂ ਇੰਨੀਆਂ ਗੰਦੀਆਂ ਗਾਲਾਂ, ਰੋਜ਼ ਥੁੱਕਾਂ ਪਾਉਣੀਆਂ, ਡੁੱਬ ਮਰ ਇਹ 'ਚ, ਸ਼ਰੂਪਨਖਾ ਡੁੱਬ ਮਰ ਇਹਦੇ 'ਚ। ਮੈਂ ਕਿਹਾ ਅੱਛਾ ਕੋਈ ਗੱਲ ਨਹੀਂ। ਮੈਂ ਡਰ ਡਰ ਕੇ ਇਹਦੇ ਕੋਲ, ਜੇ ਮੇਰੇ ਘਰ ਕੋਈ ਜਨਵਰੀ ਤੋਂ ਲੈ ਕੇ ਅੱਜ ਤੱਕ ਮੇਰੇ ਪਰਿਵਾਰ, ਮੇਰੇ ਪੇਕਿਓਂ, ਮੇਰੀ ਨੂੰਹ, ਮੇਰਾ ਕੋਈ ਨਹੀਂ ਆਉਂਦਾ, ਸਿਰਫ ਰਾਘਵ ਆਇਆ ਇੱਕ ਦੋ ਵਾਰੀ। ਗਾਲਾਂ ਉਹਨੂੰ ਵੀ ਕਹਿਣਾ, ਹੈਲੋ, ਹਾਂ ਦੇਖ ਮੈਂ ਤੇਰੀ ਮਾਂ ਨੂੰ ਗਾਲਾਂ ਕੱਢ ਰਿਹਾ ਕਰ, ਉਹਨੂੰ ਗਾਲਾਂ ਕੱਢ ਕੱਢ ਕੇ, ਦੇਖ ਮੈਂ ਤੇਰੀ ਮਾਂ ਨੂੰ ਵੀ ਕੱਢ ਰਿਹਾ ਗਾਲਾਂ, ਹੁਣ ਕਿਉਂ ਨਹੀਂ ਤੂੰ ਆ ਰਿਹਾ, ਆ ਬਚਾ ਹੁਣ ਆਪਣੀ ਮਾਂ ਨੂੰ। ਅਤੇ ਮੈਂ ਕਹਿਣਾ ਰਘੂ ਨਾ ਆਈਂ, ਇਹ ਬੜਾ ਤਾਕਤਵਰ ਹੈ, ਵੀ ਤੇਰੀਆਂ ਕਹਿੰਦਾ ਸੀ ਜਿਹੜਾ ਵੀ ਆਏਗਾ ਉਹਦੀਆਂ ਲੱਤਾਂ ਵੱਢ ਦੇਵਾਂਗਾ।
ਰਾਘਵ ਕੌਣ ਸੀ?
ਰਾਘਵ ਮੇਰਾ ਛੋਟਾ ਬੇਟਾ।